ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੂਰੀ ਸਿੱਖੀ ਵਾਸਤੇ ਇੱਕ ਬਹੁਤ ਹੀ ਮੰਦਭਾਗੀ ਖਬਰ ਹੈਗੀ ਹੈ। ਇੱਕ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ, ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਗਏ ਤੇ ਇਹ ਬੇਅਦਬੀ ਕਰਨੇ ਵਾਲਾ ਕੋਈ ਹੋਰ ਨਹੀਂ ਬਲਕਿ ਗ੍ਰੰਥੀ ਸਿੰਘ ਸੇਵਾਦਾਰ ਸੀ। ਜੀ ਹਾਂ, ਤੁਹਾਡੇ ਕੰਨਾਂ ਨੇ ਬਿਲਕੁਲ ਸਹੀ ਸੁਣਿਆ ਕਿ ਗ੍ਰੰਥੀ ਸਿੰਘ ਜਿਹੜਾ ਸੇਵਾਦਾਰ ਸੀਗਾ, ਉਹਨੇ ਇਹ ਕਾਂਡ ਜਿਹੜਾ ਵੈ ਉਹ ਅੰਜਾਮ ਦਿੱਤਾ ਹੈਗਾ ਵੈ। ਤੇ ਹੁਣ ਉਸ ਪਿੰਡ ਦੀਆਂ ਸੰਗਤਾਂ ਦਾ ਇਹ ਆਲਮ ਹੈ ਕਿ ਰੋਂਦਿਆਂ ਹੋਇਆਂ ਉਹਨਾਂ ਕੋਲ ਗੱਲ ਵੀ ਨਹੀਂ ਹੋਣ ਡਈ ਕਿ ਇਸ ਵਾਕਿਏ ਦੇ ਨਾਲ ਉਹਨਾਂ ਨੂੰ ਸ਼ਦੀਦ ਤਕਲੀਫ ਪਹੁੰਚੀ ਹੈਗੀ ਹੈ, ਜਿਹੜੀਆਂ ਕਿ ਉਹ ਬਿਆਨ ਵੀ ਨਹੀਂ ਕਰ ਸਕਦੀਆਂ ਕਿ ਕਿਸ ਤਰ੍ਹਾਂ ਉਸ ਗ੍ਰੰਥੀ ਸਿੰਘ ਨੇ ਉਹਨਾਂ ਦਾ ਇਤਮਾਦ ਜਿੱਤ ਕੇ ਇਹ ਜਿਹੜਾ ਕਾਂਡ ਹੈ ਸਰਅੰਜਾਮ ਦਿੱਤਾ। ਉਸ ਗ੍ਰੰਥੀ ਸਿੰਘ ਨੇ ਇਹ ਕਾਂਡ ਕਿਉਂ ਕੀਤਾ ਤੇ ਕਿਸ ਦੇ ਕਹਿਣ ਤੇ ਕੀਤਾ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਵੀ ਲੂੰ ਕੰਡੇ ਖੜੇ ਹੋ ਰਹੇ ਨੇ, ਅੱਖਾਂ ਭਰ ਰਹੀਆਂ ਨੇ ਕਿ ਐਵੇਂ ਦੀ ਘਟਨਾ ਵਾਪਰੀ ਹੈ ਪਿੰਡ ਦੇ ਵਿੱਚ। ਇਹ ਇੰਨੀ ਵੱਡੀ ਘਟਨਾ ਤੁਹਾਡੇ ਪਿੰਡ ਦੇ ਵਿੱਚ ਵਾਪਰੀ।
ਕਥਾ ਬਹੁਤ ਸੋਹਣੀ ਸੁਣਾਉਂਦਾ ਹੁੰਦਾ ਸੀ। ਸਾਨੂੰ ਤਾਂ ਐਂ ਸੀਗਾ ਜੀ ਵੀ ਕਥਾ ਬਹੁਤ ਸੋਹਣੀ ਸੁਣਾਉਂਦਾ, ਕੰਨ ਲਾ ਕੇ ਅਸੀਂ ਸਵੇਰ ਵੇਲੇ ਨਾਲ ਕੰਮ ਕਰਦੀਆਂ, ਅਸੀਂ ਕਥਾ ਸੁਣਦੀਆਂ। ਸਾਨੂੰ ਐਂ ਨਹੀਂ ਸੀਗਾ ਜੀ ਪਤਾ ਵੀ ਸਾਨੂੰ ਉੱਤੋਂ ਕਿਵੇਂ ਵਿੱਚੋਂ ਕਿਵੇਂ ਮੰਨਦਾ।
ਤਾਂ ਇੱਕ ਮਾਂ ਬੈਠੀ ਹੋਈ ਸੀਗੀ ਉੱਥੇ, ਜਦੋਂ ਉਸ ਨੂੰ ਪੇਸ਼ ਕੀਤਾ ਗਿਆ, ਦਿਖਾਇਆ ਗਿਆ ਸੰਗਤ ਸਾਹਮਣੇ, ਮਾਂ ਦੇ ਇੱਕ ਬੋਲ ਸੀਗੇ ਕਿ ਇਹਦਾ ਬੇੜਾ ਗਰਕ ਹੋ ਜਾਏ, ਇਹਦਾ ਬੇੜਾ ਬਹਿ ਜਾਵੇ।
ਪਰ ਅੱਜ ਸਾਡਾ ਦਿਲ ਮਾਇਆ ਪੁੱਛਦਾ ਸਾਡੇ ਵੀ ਬਾਬਾ ਜੀ ਨਾਲ ਕੀ ਵੀ ਸਾਨੂੰ ਗੋਦੀ 'ਚ ਲਈ ਬੈਠੇ ਨੇ।
ਉਹ ਦੁਖੀ ਨਾ ਐਡੇ ਪਿੰਡ ਦੇ ਵਿੱਚ ਰਹਿ ਕੇ ਤੁਹਾਡੇ ਕੋਲ ਇੱਥੇ ਖਾਂਦਾ ਪੀਂਦਾ ਰਿਹਾ, 6-7 ਮਹੀਨੇ ਰਿਹਾ, ਉਹਦਾ ਭੇਦ ਬਿਲਕੁਲ ਨਹੀਂ ਪਾਇਆ ਗਿਆ। ਬਹੁਤ ਵੱਡਾ ਦਿਲ ਕਰਨਾ ਪੈਂਦਾ ਇਹ ਖਬਰਾਂ ਕਰਨ ਵਾਸਤੇ, ਤੇ ਅਸੀਂ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿੰਨਾ ਕਰ ਸਕਦਾ ਓਨਾ ਕਰੇਗਾ।
ਨਾ ਬਾਬਾ ਜੀ, ਉਰੇ ਕਿਸੇ ਨੂੰ ਨਹੀਂ ਪਤਾ ਲੱਗਿਆ। ਪਤਾ ਹੁੰਦੇ ਤੇ ਮੱਥਾ ਟੇਕ ਕੇ ਮੁੜ ਜਾਂਦੇ ਤੇ ਭੇਤ ਤਾਂ ਪਿਆ ਨਹੀਂ ਨਾ।
ਤੁਹਾਡੇ ਵੇਖਾਂ ਮੈਂ ਵੀ ਭਾਵੁਕ ਹੋ ਗਿਆ। ਜਿਵੇਂ ਉਹ ਇੱਥੇ ਰਹਿੰਦਾ ਰਿਹਾ, ਕਦੇ ਉਹਦੇ ਵੱਲ ਕਦੇ ਨਹੀਂ ਧਿਆਨ ਨਹੀਂ ਗਿਆ ਕਿ ਵੀ ਐਡੀ ਘਟੀਆ ਕਰਤੂਤ ਕਰੇਗਾ ਉਹ ਪਿੰਡ।
ਸਾਡੇ ਸਾਹਮਣੇ ਜਿੰਨੀ ਵੀ ਉਹਨਾਂ ਨੇ ਪੁੱਛਗਿੱਛ ਕੀਤੀ, ਜਦੋਂ ਪਤਾ ਕੀਤਾ, ਉਹਨਾਂ ਦਾ ਫੋਨ ਵਗੈਰਾ ਫਰੋਲਿਆ ਤਾਂ ਉਹਦਾ ਕਿਸੇ ਬੰਦੇ ਨਾਲ ਕੋਈ ਲਿੰਕ ਨਿਕਲਿਆ। ਬਾਬਾ ਜੀ ਤਾਂ ਬਹੁਤ ਹੀ ਨਮੋਸ਼ ਨੇ ਉਦੋਂ ਦੇ, ਮੰਨ ਲਓ ਰੋਟੀ ਵੀ ਨਹੀਂ ਖਾ ਰਹੇ ਹੋਰ ਵੀ ਇਹ ਘਟਨਾ ਜੇ ਵਾਪਰੀ ਤਾਂ ਕਿਉਂ ਵਾਪਰੀ। ਪਰ ਜੋ ਸੇਵਾ ਹੈ ਉਹ ਤਾਂ ਆਮ ਜੋ ਰੱਖੇ ਜਾਂਦੇ ਨੇ ਸਾਰੇ ਹੀ ਕਰਦੇ ਨੇ ਸੇਵਾਦਾਰ, ਤੇ ਜੇ ਸੇਵਾਦਾਰੀ ਇਸ ਤਰ੍ਹਾਂ ਦੀ ਕਰ ਦੂ ਤਾਂ ਇਹ ਤੋਂ ਮੰਦਭਾਗੀ ਖਬਰ ਕੁਛ ਨਹੀਂ।
ਆਹ ਕੈਮਰੇ ਸਾਰੇ ਨਗਰ ਦੇ ਕੈਮਰੇ ਜੀ, ਭੱਠਲਾਂ ਪਿੰਡ ਤੋਂ ਕੈਮਰੇ ਸਾਰੇ ਚੈੱਕ ਕਰੇ ਜੀ। ਚੈੱਕ ਕਰਕੇ ਫਿਰ ਸੂਈ ਜਿਹੜੀ ਜਾਂਦੀ ਤੀ ਜੀ ਪਾਠੀ ਸਿੰਘਾਂ ਵੱਲ, ਇਹ ਗੱਲ ਦੀ ਜਾਂਦੀ ਤੀ ਵੀ ਜਿਹੜੀਆਂ ਚਾਬੀਆਂ ਨੇ ਜੀ, ਕਹਿੰਦਾ ਚਾਬੀ ਨਾਲ ਦਾ ਵੀ ਕੋਈ ਲੌਕ ਟੁੱਟਿਆ ਸੀਗਾ, ਲੌਕ ਖੁੱਲੇ ਨੇ।
ਇਹ ਦੇਖੋ ਜੀ, ਜਿਹੜੇ ਬੋਲ ਕਹੀ ਜਾਂਦੇ ਨੇ ਜੀ, ਦਬਾ ਰਹੇ ਨੇ, ਦਬਾ ਰਹੇ ਨੇ, ਉਹ ਆ ਕੇ ਉਰੇ ਗੱਲ ਕਰਨ ਜੀ, ਸਾਡੇ ਨਗਰ 'ਚ ਗੱਲ ਕਰਨ। ਸਾਡੇ ਨਗਰ ਦਾ ਸਭ ਲਾਵੇ ਲਾਉਣੇ ਸਭ ਨੂੰ ਪਤਾ ਜੀ।
ਬੇਅਦਬੀ ਦੀਆਂ ਘਟਨਾਵਾਂ ਦੀਆਂ ਬਹੁਤ ਖਬਰਾਂ ਚੱਲਦੀਆਂ ਨੇ, ਪਰ ਅਸੀਂ 2015 ਤੋਂ ਲੈ ਕੇ ਉਸ ਤੋਂ ਪਹਿਲਾਂ ਦੇ ਵੀ ਇਨਸਾਫ ਦੀ ਮੰਗ ਕਰ ਰਹੇ ਹਾਂ, ਪਰ ਇਨਸਾਫ ਨਹੀਂ ਮਿਲਦਾ ਨਜ਼ਰ ਆ ਰਿਹਾ। ਹੁਣ ਤੱਕ ਜਿਹੜੀ ਹੈ ਸਿੱਖ ਸੰਗਤ ਇਨਸਾਫ ਦੀ ਮੰਗ ਕਰ ਰਹੀ ਹੈ, ਪਰ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੀ ਬਰਨਾਲਾ ਦੇ ਵਿੱਚ ਇੱਕ ਪੈਂਦੇ ਪਿੰਡ ਦੇ ਵਿੱਚ ਅਜਿਹੀ ਘਟਨਾ ਵਾਪਰਦੀ ਹੈ ਕਿ ਉਹ ਬਹੁਤ ਨਿੰਦਨਯੋਗ ਹੈ। ਸ੍ਰੀ Guru Granth Sahib ji ਦੀ ਬੇਅਦਬੀ ਕੀਤੀ ਜਾਂਦੀ ਹੈ। ਪਿੰਡ ਦਾ ਨਾਮ ਨਹੀਂ ਦੱਸਾਂਗਾ। ਉਸ ਦੇ ਨਾਲ ਹੀ ਪਿੰਡ ਦੇ ਲੋਕ ਜਿਹੜੇ ਨੇ ਉਹ ਸਾਹਮਣੇ ਆਏ ਹੋਏ ਨੇ। ਉਹ ਜਿਸ ਤਰੀਕੇ ਦੇ ਨਾਲ ਜਿਹੜੀ ਕਾਰਵਾਈ ਸੀਗੀ ਗ੍ਰੰਥੀ ਸਿੰਘ ਨੇ ਕੀਤੀ ਸੀਗੀ, ਉਸ ਨੂੰ ਪੁਲਿਸ ਨੇ ਫੜ ਲਿਆ, ਪੁਲਿਸ ਨੇ ਪੂਰਾ ਸਹਿਯੋਗ ਦਿੱਤਾ, ਪਿੰਡ ਨੇ ਪੂਰਾ ਸਹਿਯੋਗ ਦਿੱਤਾ। ਉਸ ਬਾਰੇ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਹੋਏਗੀ, ਜਿਸ ਤਰੀਕੇ ਨਾਲ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਤਾਂ ਪਿੰਡ ਦੇ ਲੋਕ ਸਾਰੇ ਇੱਥੇ ਖੜੇ ਹੋਏ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕਰਾਂਗੇ। ਬਾਈ, ਜਿਸ ਤਰੀਕੇ ਦੇ ਨਾਲ ਇੰਨੀ ਵੱਡੀ ਘਟਨਾ ਵਾਪਰੀ ਗੁਰੂ ਘਰ ਦੇ ਵਿੱਚ, ਬਹੁਤ ਨਿੰਦਨਯੋਗ ਹੈ। ਤੇ ਇਹ ਗ੍ਰੰਥੀ ਸਿੰਘ ਇੱਥੇ ਕਿੰਨੇ ਟਾਈਮ ਦਾ ਰਹਿ ਰਿਹਾ ਸੀਗਾ? ਇਹ ਗ੍ਰੰਥੀ ਸਿੰਘ ਨੇ ਕੀਤਾ ਜਿਹੜਾ ਇੱਕ ਤਾਂ ਇੱਕ ਉਹਦਾ ਸਾਲਾ ਹੈ, ਇਹ ਕਿੰਨੇ ਟਾਈਮ ਦੇ ਇੱਥੇ ਰਹਿ ਰਹੇ ਸੀਗੇ?
ਪਹਿਲਾਂ ਫਤਿਹ ਬੁਲਾਉਣੇ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਜੋ ਗੱਲ ਕਰਨ ਨੂੰ ਮਨ ਤਾਂ ਕਰਦਾ ਨਹੀਂ, ਐਦੂੰ ਵੱਡੀ ਦੁਨੀਆ ਦੇ ਵਿੱਚ ਮੰਦਭਾਗੀ ਜੋ ਹੈ ਖਬਰ ਨਹੀਂ ਆਉਣੀ। ਜਦੋਂ ਵੀ ਸਾਨੂੰ ਇਹ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਗੱਲ ਹੋਈ ਹੈ, ਪਹਿਲਾਂ 3 ਤੇ 4 ਤਰੀਕ ਦੀ ਰਾਤ ਨੂੰ ਇੱਥੇ ਬੰਦਾ ਐਂਟਰ ਹੁੰਦਾ, ਜੋ ਕਿ ਸਾਡੇ ਪਾਠੀ ਸਿੰਘ ਹੈ ਰੱਖੇ ਹੋਏ ਸੀ, ਉਹ ਮੇਰੇ ਖਿਆਲ 7-8 ਮਹੀਨਿਆਂ ਤੋਂ ਇੱਥੇ ਰਹਿ ਰਹੇ ਨੇ। ਉਸ ਤੋਂ ਬਾਅਦ ਕੁਛ ਕੁ ਡੇਢ ਕੁ ਮਹੀਨੇ ਦਾ ਉਹਨਾਂ ਦਾ ਕੋਈ ਰਿਸ਼ਤੇ ਦਾ ਸਾਲਾ ਹੈ ਉਹਨਾਂ ਦਾ, ਤੇ ਉਹ ਰਹਿ ਰਿਹਾ ਸੀ। ਤੇ ਜਦੋਂ 3 ਤੋਂ 4 ਤਰੀਕ ਦੀ ਘਟਨਾ ਪਤਾ ਲੱਗੀ ਨਾ, ਸੁਬਾਹ ਇੱਕ ਉੱਥੇ ਅੱਗ ਤੇ ਜਲੀ ਪਈ ਤੀ ਅੰਦਰੋਂ, ਦਰਬਾਰ ਸਾਹਿਬ ਦੇ ਅੰਦਰੋਂ, ਤਾਂ ਅਸੀਂ ਆ ਕੇ ਸਾਰਿਆਂ ਨੇ ਦੇਖਿਆ ਤੇ ਉੱਥੇ ਪ੍ਰਸ਼ਾਸਨ ਨੂੰ ਬੁਲਾਇਆ ਗਿਆ, ਅਸੀਂ ਦਿਖਾਇਆ ਗਿਆ। ਚਲੋ ਕੁਛ ਗੱਲ ਅਣਗੌਲੀ ਇਹ ਦੇਖੀ, ਉੱਥੇ ਕਾਰਵਾਈ ਪੂਰੀ ਕਰੀ। ਬਾਬਾ ਜੀ ਉਸ ਦਿਨ ਤੋਂ ਹੀ ਮੰਨ ਲਓ ਖਾਣਾ ਨਹੀਂ ਤੀ ਖਾ ਰਹੇ। ਸਾਡੇ ਇੱਥੇ ਪ੍ਰੋਗਰਾਮ ਹੁੰਦਾ, ਉਹ ਵੀ ਇਕੱਠ ਕਰਕੇ ਪਿੰਡ ਦਾ ਕੀਤਾ ਵੀ ਅਸੀਂ ਪ੍ਰੋਗਰਾਮ ਹੈ ਜਿਹੜਾ ਨਹੀਂ ਮਨਾਉਣਾ। ਤਾਂ ਲੋਕਾਂ ਨੇ ਉੱਥੇ ਕਿਹਾ ਵੀ ਨਹੀਂ ਜੀ, ਆਪਾਂ ਬਹੁਤ ਪੁਰਾਣੇ ਸਮੇਂ, ਲੰਮੇ ਸਮੇਂ ਦੇ ਉੱਪਰੋਂ ਆਪਾਂ ਜੋ ਇਹ ਪ੍ਰੋਗਰਾਮ ਕਰ ਦੇਣਾ, ਆਪਾਂ ਪ੍ਰੋਗਰਾਮ ਕਰੋ। ਤਾਂ ਉਸ ਤੋਂ ਬਾਅਦ ਅੱਗ ਦੇ ਉੱਪਰ ਜਾਂਚ ਹੋ ਰਹੀ ਸੀ ਤੇ ਜਦੋਂ ਆ ਕੇ ਇੱਥੇ ਦੇਖਿਆ ਗਿਆ 25 ਤਰੀਕ ਨੂੰ ਸੁਬਾਹ ਨਾ, ਉਧਰ ਜੋ ਬਰਸੀ ਦਾ ਸਮਾਗਮ ਚੱਲ ਰਿਹਾ ਸੀ, ਉਧਰ ਸਾਰੇ ਮੰਨ ਲਓ ਪਾਠਾਂ ਦੀ ਲੜੀ ਚੱਲ ਰਹੀ, ਭੋਗ ਪਾ ਕੇ ਸਿਰਫ ਇੱਕ ਹੀ ਅਖੰਡ ਪਾਠ ਜੋ ਉਧਰ ਪ੍ਰਾਰੰਭ ਕਰਨਾ ਸੀ। ਉਸ ਤੋਂ ਬਾਅਦ ਦੋ ਸਹਿਜ ਪਾਠ ਆਏ। ਉਹ ਪਾਠੀ ਸਿੰਘ ਕਹਿੰਦੇ ਬਾਬਾ ਜੀ ਆਪਾਂ ਵੀ ਉਧਰ ਢਾਬ ਵਾਲਾ ਡੇਰਾ ਸਾਹਿਬ ਕਰ ਲੈਂਦੇ ਜਾ ਕੇ ਪਾਠ। ਇੱਕ ਜੋ ਬੀੜ ਤੀ ਸੁਭਾਏਮਾਨ ਪਹਿਲੀ ਤੀ ਬਿਰਾਜਮਾਨ ਤੀ, ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੂਸਰੀ ਬੀੜ ਲਿਆ ਕੇ ਪ੍ਰਕਾਸ਼ ਕਰਨੀ ਚਾਹੀ, ਜਦੋਂ ਵੀ ਪ੍ਰਕਾਸ਼ ਕਰੇ ਤਾਂ ਸਿੰਘ ਤੀ ਜੋ ਉਹਨੇ ਦੇਖਿਆ ਬਹੁਤ ਹੀ ਮੰਦਭਾਗੀ ਜੋ ਖਬਰ ਹੈ ਉਹ ਦੇਖਣ ਨੂੰ ਮਿਲੀ। ਤੇ ਉਸੇ ਟਾਈਮ ਹੀ ਉਹਨਾਂ ਨੇ ਫਿਰ ਦੁਬਾਰਾ ਮੰਨ ਲਓ ਬੀੜ ਤੀ ਸੁਭਾਏਮਾਨ ਕੀਤੀ ਤੇ ਉਧਰ ਬਾਬਾ ਜੀ ਨੂੰ ਬੁਲਾਇਆ, ਸੰਗਤ ਨੂੰ ਬੁਲਾਇਆ ਕਰਕੇ ਪ੍ਰਸ਼ਾਸਨ ਨੂੰ ਅਸੀਂ ਕਿਹਾ। ਪ੍ਰਸ਼ਾਸਨ ਨੇ ਐਟ ਏ ਟਾਈਮ ਹੀ ਜਦੋਂ ਆਇਆ ਪ੍ਰਸ਼ਾਸਨ, ਜਿਹੜੇ ਦੋ ਸਿੰਘ ਰਹਿ ਰਹੇ ਸੀ ਇਹਨਾਂ ਨੂੰ ਆਪਣੇ ਨਾਲ ਹੀ ਲੈ ਕੇ ਚਲੇ ਗਏ। ਉਸ ਤੋਂ ਬਾਅਦ ਇਨਫੋਰਮ ਫੇਰ ਕੀਤਾ, ਅਸੀਂ ਮਗਰਾ ਕਰਦੇ ਰਹੇ, ਬਾਬਾ ਜੀ ਵੀ ਪਲੇ ਪਲੇ ਉਧਰ ਪ੍ਰੋਗਰਾਮ ਤੀ, ਅਸੀਂ ਮਗਰ ਜਾਂਦੇ ਰਹੇ ਜੀ।
ਉਹਦੇ ਵਿੱਚ ਸਾਨੂੰ ਬੁਲਾਇਆ ਗਿਆ, ਡਿਪਟੀ ਸਾਹਿਬ ਆਪ ਆਏ, ਅਸੀਂ ਸਾਡੇ ਮੌਜੂਦਾ ਸਰਪੰਚ ਸਾਹਿਬ, ਇੱਕ ਮੈਂਬਰ ਸਾਹਿਬ ਸੀ ਤੇ ਦੋ ਜਾਣੇ ਪਿੰਡ ਦੇ ਬੰਦੇ ਅਸੀਂ ਤੀ, ਇੱਕ ਸਿੰਘ ਤੀ ਜੀ ਇੱਥੇ ਆਏ ਹੋਏ। ਸਾਡੇ ਸਾਹਮਣੇ ਪੁੱਛ ਦੱਸ ਕੀਤੀ ਸਾਰੀ। ਜਦੋਂ ਪੁੱਛ ਦੱਸ ਕੀਤੀ ਤਾਂ ਜੋ ਪਾਠੀ ਸਿੰਘ ਦਾ ਸਾਲਾ ਤੀ, ਸਾਰੀ ਸ਼ੱਕ ਦੀ ਸੂਈ ਉਹਨਾਂ ਦੁਆਲੇ ਘੁੰਮੀ। ਸਾਡੇ ਸਾਹਮਣੇ ਜਿੰਨੀ ਵੀ ਉਹਨਾਂ ਨੇ ਪੁੱਛਗਿੱਛ ਕੀਤੀ, ਜਦੋਂ ਪਤਾ ਕੀਤਾ, ਉਹਨਾਂ ਦਾ ਫੋਨ ਵਗੈਰਾ ਫਰੋਲਿਆ ਤਾਂ ਉਹਦਾ ਕਿਸੇ ਬੰਦੇ ਨਾਲ ਕੋਈ ਲਿੰਕ ਨਿਕਲਿਆ ਮਾੜਾ ਮੋਟਾ, ਉਹ ਇਸ ਸੰਬੰਧ ਜਾਂ ਕਿਸ ਤਰ੍ਹਾਂ ਦੀ ਉਹਨਾਂ ਨੇ ਗੱਲ ਕਰਾਈ ਤਾਂ ਉਹਦੇ ਵਿੱਚ ਉਹਨਾਂ ਦਾ ਕੋਈ ਲਿੰਕ ਨਿਕਲਿਆ, ਉਹਨਾਂ ਨੇ ਫੋਨ ਟਰੇਸ ਤੇ ਉਸ ਟਾਈਮ ਲਾਤਾ। ਸਾਡਾ ਪ੍ਰਸ਼ਾਸਨ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ, ਅਸੀਂ ਵੀ ਦਿੱਤਾ, ਤਾਂ ਕਿ ਇਹਦੀ ਆਪਾਂ ਨੂੰ ਜੜ ਤੱਕ ਜਾ ਸਕੀਏ ਵੀ ਇਹ ਕਿਹਨੇ ਕਰਵਾਇਆ ਤੇ ਕਿਉਂ ਕੀਤਾ ਗਿਆ, ਤਾਂ ਕਿ ਇਸ ਤਰ੍ਹਾਂ ਦੀ ਹੈ ਜੋ ਦੁਬਾਰਾ ਘਟਨਾ ਨਾ ਵਾਪਰੇ। ਆਪਾਂ ਇਹੀ ਹੈ, ਸਾਡਾ ਪ੍ਰਸ਼ਾਸਨ ਨੇ ਸਾਥ ਦਿੱਤਾ, ਪਿੰਡ ਦੀ ਸੰਗਤ ਨੇ ਵੀ। ਬਾਬਾ ਜੀ ਤਾਂ ਬਹੁਤ ਹੀ ਨਮੋਸ਼ ਨੇ ਉਦੋਂ ਦੇ, ਮੰਨ ਲਓ ਰੋਟੀ ਵੀ ਨਹੀਂ ਖਾ ਰਹੇ ਹੋਰ, ਵੀ ਇਹ ਘਟਨਾ ਜੇ ਵਾਪਰੀ ਤਾਂ ਕਿਉਂ ਵਾਪਰੀ। ਸਾਡੇ ਪ੍ਰਬੰਧ ਤੁਸੀਂ ਦੇਖਿਓ ਜਾ ਕੇ, ਪ੍ਰਬੰਧਾਂ ਦੇ ਵਿੱਚ ਕੋਈ ਕਮੀ ਨਹੀਂ। ਮੇਰਾ ਘਰ ਨਾਲ ਹੀ ਹੈ, ਪ੍ਰਬੰਧਾਂ ਦੇ ਵਿੱਚ ਕੋਈ ਕਮੀ ਨਹੀਂ। ਦੇਖੋ ਜਦੋਂ ਬਾੜੀ ਖੇਤ ਨੂੰ ਖਾਣ ਲੱਗ ਜੇ, ਇਸ ਤੋਂ ਉੱਪਰ ਤਾਂ ਦੇਖੋ ਵੀਰ ਕੁਛ ਨਹੀਂ ਰਹਿ ਸਕਦਾ। ਆਪਾਂ ਸ਼ੱਕ ਕਰੀਏ ਕੋਈ ਬਾਹਰਲਾ ਬੰਦਾ ਜਿੰਦਾ ਤੋੜ ਕੇ ਚਲਾ ਜਾਵੇ ਹੋਰ। ਹੁਣ ਦੇਖੋ ਪਾਠੀ ਸਿੰਘ ਤਾਂ ਹਰ ਇੱਕ ਜਗ੍ਹਾ ਹੀ ਹੁੰਦਾ, ਮੰਨ ਲਓ ਪ੍ਰਬੰਧ ਤਾਂ ਇੱਕ ਬੰਦੇ ਲਈ ਵੀ ਹੁੰਦਾ, ਅੱਜ ਸ਼੍ਰੋਮਣੀ ਕਮੇਟੀ ਦਾ ਹੈ, ਮੰਨ ਲਓ ਬਣਾਇਆ ਜਥੇਦਾਰ ਪੈਂਦੇ ਨੇ, ਪਰ ਜੋ ਸੇਵਾ ਹੈ ਉਹ ਤਾਂ ਆਮ ਜੋ ਰੱਖੇ ਜਾਂਦੇ ਨੇ ਸਾਰੇ ਹੀ ਕਰਦੇ ਨੇ ਸੇਵਾਦਾਰ। ਤੇ ਜੇ ਸੇਵਾਦਾਰੀ ਇਸ ਤਰ੍ਹਾਂ ਦੀ ਕਰ ਦੂ ਤਾਂ ਇਹ ਤੋਂ ਮੰਦਭਾਗੀ ਖਬਰ ਕੁਛ ਨਹੀਂ ਹੋ ਸਕਦੀ।
ਬਿਲਕੁਲ। ਅੱਛਾ ਭਾਈ ਸਾਹਿਬ ਜੀ, ਜਿਵੇਂ ਉਹ ਗ੍ਰੰਥੀ ਸਿੰਘ ਦੇ ਸਾਲੇ ਨੇ ਕੁਛ ਕੀਤਾ, ਤੁਹਾਨੂੰ ਪਹਿਲਾਂ ਉਹਦੇ ਤੇ ਕਦੇ ਕੋਈ ਸ਼ੱਕ ਹੋਇਆ ਜਾਂ ਜਦੋਂ ਇੱਥੇ ਆਇਆ ਵੀ ਇਹ ਐਵੇਂ ਦਾ ਬੰਦਾ ਹੋਏਗਾ ਜਿਸ ਤਰੀਕੇ ਨਾਲ ਵੀ ਇਹਨੇ ਘਟੀਆ ਕਰਤੂਤ ਕੀਤੀ ਹੈ, ਗੁਰੂ ਮਹਾਰਾਜ ਦੇ ਅੰਗ ਪਾੜੇ ਗਏ ਨੇ, ਤੁਹਾਨੂੰ ਕਦੇ ਕੋਈ ਸ਼ੱਕ ਹੋਇਆ ਉਹਦੇ ਉੱਤੇ ਕਿ ਜਾਂ ਉਹਦਾ ਪਿਛੋਕੜ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਐਵੇਂ ਦਾ ਬੰਦਾ ਹੋਊਗਾ?
ਨਹੀਂ ਜੀ ਨਹੀਂ, ਪਹਿਲਾਂ ਕੋਈ ਗੱਲ ਨਹੀਂ ਤੀ ਹੋਈ ਜੀ। ਜਦੋਂ ਇਹ ਘਟਨਾ ਹੋਈ ਹੈ ਜੀ, ਉਦੋਂ ਬਾਅਦ ਇਹ ਕੇਰਾਂ ਚਲਿਆ ਗਿਆ ਸੀਗਾ ਜੀ ਇੱਥੋਂ। ਉਦੋਂ ਬਾਅਦ ਕਿਹੜਾ ਗ੍ਰੰਥੀ ਹੈ ਜੀ, ਉਹਨੇ ਦੁਬਾਰੇ ਇੱਥੇ ਸੱਦਿਆ ਹੈਗਾ। ਸੱਦ ਕੇ ਜਦੋਂ ਜੀ ਇੱਥੇ ਬਾਬਾ ਜੀ ਨੇ ਖੁਦ ਆਹ ਕੈਮਰੇ ਸਾਰੇ ਨਗਰ ਦੇ ਕੈਮਰੇ ਜੀ, ਭੱਠਲਾਂ ਪਿੰਡ ਤੋਂ ਕੈਮਰੇ ਸਾਰੇ ਚੈੱਕ ਕਰੇ ਜੀ। ਚੈੱਕ ਕਰਕੇ ਫਿਰ ਸੂਈ ਜਿਹੜੀ ਜਾਂਦੀ ਤੀ ਜੀ ਪਾਠੀ ਸਿੰਘਾਂ ਵੱਲ, ਇਹ ਗੱਲ ਦੀ ਜਾਂਦੀ ਤੀ ਵੀ ਜਿਹੜੀਆਂ ਚਾਬੀਆਂ ਨੇ ਜੀ, ਕਹਿੰਦਾ ਚਾਬੀ ਨਾ ਦਾ ਵੀ ਕੋਈ ਲੌਕ ਟੁੱਟਿਆ ਸੀਗਾ, ਲੌਕ ਖੁੱਲੇ ਨੇ ਜੀ, ਵਾਹ ਵੀ ਚਾਬੀਆਂ ਇਹਨਾਂ ਕੋਲੇ ਨੇ ਜੀ। ਉਦੋਂ ਦੀ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਤੀ ਵੀ ਸਾਨੂੰ ਮੇਨ ਗੱਲ ਚਾਬੀਆਂ ਦੀ ਹੈ ਜੀ, ਵੀ ਚਾਬੀਆਂ ਦੇਖੋ ਜੀ, ਇਹਨਾਂ ਤੋਂ ਪੁੱਛੋ। ਉਹ ਕੱਲ ਸਾਡੇ ਸਾਹਮਣੇ ਜੀ ਉਹਨਾਂ ਨੇ ਦੱਸਿਆ ਸਾਰਾ ਕੁਝ ਵੀ ਮੈਂ ਟੇਬਲ ਤੋਂ ਚਾਬੀਆਂ ਚੱਕੀਆਂ ਨੇ ਜੀ, ਟੇਬਲ ਤੋਂ ਚਾਬੀਆਂ ਜਾ ਕੇ ਬਾਹਰ ਖੋਲ੍ਹਿਆ ਜੀ। ਅੱਜ ਜਿਹੜਾ ਉਹ ਲਿਆਂਦਾ ਸੀਗਾ ਜੀ ਇੱਥੇ, ਸਾਨੂੰ ਇਹ ਸ਼ੱਕ ਸੀਗਾ ਪਹਿਲਾਂ ਜੀ ਵੀ ਜਿਹੜੀਆਂ DVR ਦੀਆਂ ਤਾਰਾਂ ਨੇ ਜੀ ਉਹ ਕੱਢ ਨਹੀਂ ਸਕਦਾ ਇਹ ਇਕੱਲਾ। ਅੱਜ ਜੀ ਉਹਨੇ ਤਾਰ ਪਾ ਕੇ, ਪਰਨਾ ਪਾ ਕੇ ਇੱਕ ਮਿੰਟ 'ਚ ਤਾਰਾਂ ਕੱਢਤੀਆਂ ਜੀ।
ਮਤਲਬ ਉਹਨੇ ਉਹ ਸਾਰਾ ਕੁਝ ਕਰਕੇ ਦਿਖਾਇਆ ਜੋ ਪਹਿਲਾਂ ਉਹਨੇ ਉਹ ਕਰਤੂਤ ਕੀਤੀ ਸੀਗੀ ਕਿ ਮੈਂ ਐਵੇਂ ਕੈਮਰੇ ਬੰਦ ਕੀਤੇ, ਐਵੇਂ ਉੱਥੇ ਗਿਆ ਮੈਂ।
ਕਰਕੇ ਦਿਖਾਇਆ ਜੀ। ਹਾਂ ਜੀ ਹਾਂ, ਹਾਂ ਜੀ, ਉਹਨੇ ਸਾਰਾ ਕੁਝ ਹੁਣ ਕਰਕੇ ਦਿਖਾਇਆ ਜੀ ਉਹਨੇ। ਪ੍ਰਸ਼ਾਸਨ ਨੇ ਜੀ ਦੇਖੋ ਰਾਤ ਵੀ ਸਾਨੂੰ ਕਿਹਾ ਸੀਗਾ ਵੀ ਸੁਬਾਹ ਲੈ ਕੇ ਆਵਾਂਗੇ, ਅੱਜ ਲੈ ਕੇ ਆਂਦਾ ਜੀ ਇੱਥੇ। ਸਾਰਾ ਕੁਝ ਸਾਨੂੰ ਪ੍ਰਸ਼ਾਸਨ ਨੇ ਉਵੇਂ ਕਰਕੇ ਦਿਖਾ ਕੇ ਸਾਨੂੰ ਯਕੀਨ ਦਿਵਾਇਆ ਜੀ ਵੀ ਹਾਂ ਇਹੀ ਬੰਦਾ ਜੀ।
ਅੱਛਾ, ਇਹ ਕੀ ਕੌਣ ਕਰਵਾ ਰਿਹਾ ਸੀਗਾ, ਇਹਦਾ ਪਤਾ ਲੱਗਿਆ ਕੁਝ?
ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ।
ਉਹਨੂੰ ਵੀ ਕੌਣ ਬੰਦਾ ਹੋ ਸਕਦਾ ਹੈ, ਜਾਂ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਜੀਜਾ ਜੀ ਨੇ, ਉਹਨਾਂ ਦਾ ਵੀ ਕੋਈ ਹੱਥ ਹੈਗਾ ਉਸ ਦੇ ਵਿੱਚ?
ਨਹੀਂ ਦੇਖੋ, ਪ੍ਰਸ਼ਾਸਨ ਜਾਂਚ ਕਰੀ ਜਾਂਦਾ ਜੀ, ਹਲੇ ਉਹਨਾਂ ਦੀ ਜਾਂਚ ਚੱਲ ਰਹੀ ਹੈ ਜੀ। ਹਲੇ ਜਿਵੇਂ ਜਿਵੇਂ ਪਤਾ ਲੱਗੀ ਜਾਊਗਾ ਜੀ, ਉਹ ਸਾਨੂੰ ਦੱਸੀ ਜਾਵਾਂਗੇ।
ਤੁਹਾਨੂੰ ਕੋਈ ਸ਼ੱਕ ਹੈਗਾ ਗ੍ਰੰਥੀ ਸਿੰਘ ਦੇ ਉੱਤੇ ਕਿ ਵੀ ਉਹ ਇਨਵੋਲਵ ਹੋ ਸਕਦੇ ਨੇ ਇਸ ਚੀਜ਼ ਦੇ ਵਿੱਚ, ਜਾਂ ਕਿ ਨਹੀਂ ਵੀ ਲੱਗਦਾ ਕਿ ਨਹੀਂ ਉਹ ਬੰਦਾ ਠੀਕ ਹੈ ਗ੍ਰੰਥੀ ਸਿੰਘ?
ਦੇਖੋ ਜੀ, ਜਦੋਂ ਚਾਬੀਆਂ ਉਸਦੇ ਸਿਰਹਾਣੋਂ ਚੱਕੀਆਂ ਗਈਆਂ ਨੇ ਜੀ, ਉਹ ਹੋ ਵੀ ਸਕਦੇ ਆ ਜੀ, ਇਹ ਆਪਾਂ ਕਹਿ ਨਹੀਂ ਕਹਿਣਾ ਸਕਦੇ ਜੀ। ਹਲੇ ਜਾਂਚ ਚੱਲਦੀ ਹੈ ਜੀ, ਜਾਂਚ ਤੋਂ ਬਾਅਦ ਪਤਾ ਲੱਗੂਗਾ ਵੀ ਹੈ ਗਿਆ ਜਾਂ ਨਾ ਹੈ। ਹੁਣ ਪ੍ਰਸ਼ਾਸਨ ਉਹਨਾਂ ਦੀ ਜਾਂਚ ਕਰੀ ਜਾਂਦਾ ਜੀ।
ਬਿਲਕੁਲ। ਅੱਛਾ, ਇਸ ਦੇ ਵਿੱਚ ਇਹ ਲਗਾਤਾਰ ਘਟਨਾ ਵਾਪਰ ਰਹੀਆਂ ਨੇ, ਜਿਵੇਂ ਗ੍ਰੰਥੀ ਸਿੰਘ ਆਪ ਉੱਥੇ ਸੇਵਾਵਾਂ ਨਿਭਾ ਰਹੇ ਸੀਗੇ, ਉਹਨਾਂ ਨੇ ਆਪਦੇ ਸਾਲੇ ਨੂੰ ਕਿਉਂ ਬੁਲਾਇਆ? ਇਸ ਦਾ ਕਮੇਟੀ ਨੂੰ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ ਕਿ ਵੀ ਉਹ ਸਾਲਾ ਇੱਥੇ ਕਿਉਂ ਰਹਿ ਰਿਹਾ, ਕਿਵੇਂ ਆਇਆ?
ਦੇਖੋ ਜੀ, ਪਤਾ ਤੀ ਉਧਰ ਦੇਖੋ ਜੀ, ਸਾਡੇ ਲੜੀ ਚੱਲਦੀ ਹੈ ਜੀ, ਉੱਥੇ ਉਹ ਪਾਠ ਵੀ ਕਰਦਾ, ਰੌਲ ਵੀ ਲਾ ਕੇ ਆਉਂਦਾ ਰਿਹਾ ਹੈਗਾ ਜੀ। ਉਹ
ਉਹਨੂੰ ਪੈਸੇ ਦਿੱਤੇ ਜਾਂਦੇ ਸੀ ਕੋਈ, ਜੋ ਬਣਦੀ ਤਨਖਾਹ ਦਿੱਤੀ ਜਾਂਦੀ ਸੀ ਉਹਨੂੰ ਗੁਰਦੁਆਰਾ ਸਾਹਿਬ ਵੱਲੋਂ?
ਤਨਖਾਹ ਨਹੀਂ ਦਿੱਤੀ ਜਾਂਦੀ ਉਹਨੂੰ, ਉਹਦਾ ਊਂ ਸੱਦਿਆ ਹੋਇਆ ਸੀਗਾ ਜੀ ਹਲੇ ਉਹਦਾ।
ਗ੍ਰੰਥੀ ਸਿੰਘ ਨੇ ਆਪਣੀ ਮਦਦ ਲਈ ਬੁਲਾ ਲਿਆ।
ਹਾਂ ਜੀ ਹਾਂ, ਉਹ ਦੇਖੋ ਜੀ, ਜਦੋਂ ਆਇਆਗਾ ਜੀ, ਬਾਬੇ ਤੋਂ ਬਿਨਾਂ ਪੁੱਛੇ ਸੱਦਿਆ ਸੀਗਾ ਜੀ। ਬਾਬਾ ਜੀ ਨੇ ਉਸ ਗੱਲ 'ਚ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਬਿਨਾਂ ਪੁੱਛੇ ਇਹਨੂੰ ਸੱਦਿਆ ਕਿਉਂ ਆ? ਬਾਬਾ ਜੀ ਨੇ ਕਿਹਾ ਵੀ ਇਹਨੂੰ ਤੋਰੋ ਤੁਸੀਂ। ਉਹ ਕਹਿੰਦਾ ਜੀ ਚਲੋ ਆਪਣੇ ਇੱਥੇ ਸਮਾਗਮ ਆ ਜੀ, ਵੀ ਚਲੋ ਰੌਲਾ ਲਾ ਲਿਆ ਕਰੂਗਾ ਜੀ, ਵੀ ਦੋ ਪੈਸੇ ਬਣ ਜਾਣਗੇ ਜੀ। ਹੁਣ ਆਪਾਂ ਨੂੰ ਕੀ ਪਤਾ ਸੀਗਾ ਵੀ ਇਹ ਐਡਾ ਬੰਦਾ ਬੇਈਮਾਨ ਨਿਕਲੂ, ਐਡਾ ਘਾਤਕ ਨਿਕਲੂਗਾ ਜੀ, ਫਿਰ ਤਾਂ ਕੋਈ ਉਹੀ ਨਹੀਂ ਹੁੰਦਾ ਕਿ ਨਾ ਜੀ, ਇਹ ਗੱਲ ਹੈ ਜੀ।
ਬਿਲਕੁਲ। ਇੱਕ ਇਹ ਵੀ ਕਈ ਸੋਸ਼ਲ ਮੀਡੀਆ ਦੇ ਉੱਤੇ ਭਾਵੇਂ ਬਾਹਰ ਬੈਠੀ ਸੰਗਤ ਕਈ ਸਵਾਲ ਖੜੇ ਕਰ ਰਹੇ ਨੇ ਤੁਹਾਡੇ ਪਿੰਡ ਦੇ ਉੱਤੇ, ਤੁਹਾਡੀ ਸੰਗਤ ਦੇ ਉੱਤੇ, ਸਾਰੇ ਉੱਤੇ ਕਿ ਇਸ ਕੇਸ ਨੂੰ ਰਫਾ ਦਫਾ ਕੀਤਾ ਜਾ ਰਿਹਾ, ਪੁਲਿਸ ਪ੍ਰਸ਼ਾਸਨ ਜਿਹੜਾ ਹੈ ਪ੍ਰੈਸ਼ਰ ਕਰ ਰਿਹਾ ਪਿੰਡ ਦੇ ਉੱਤੇ ਤੇ ਪਿੰਡ ਵਾਲਾ ਉਹਨਾਂ ਦਾ ਸਾਥ ਦੇ ਰਿਹਾ, ਇਸ ਤਰੀਕੇ ਦੇ ਨਾਲ ਵੀ ਇਹ ਘਟਨਾ ਜਿਹੜੀ ਸਾਹਮਣੇ ਨਾ ਆਵੇ। ਇਸ ਤਰ੍ਹਾਂ ਦਾ ਵੀ ਕੋਈ ਹੈਗਾ ਤੁਹਾਡੇ ਤੇ ਪ੍ਰੈਸ਼ਰ ਜਾਂ ਕੋਈ ਗੱਲਬਾਤ ਐਵੇਂ?
ਦੇਖੋ ਜੀ, ਇਸ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ ਸਾਡੇ ਤੇ, ਠੀਕ ਹੈ ਜੀ। ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ। ਸਾਡਾ ਪਿੰਡ ਬਹੁਤ ਸਿਆਣਾ ਤੇ ਸੂਝਵਾਨ ਪਿੰਡ ਆ ਜੀ। ਸ਼ਾਂਤਮਈ ਰਹਿ ਕੇ ਜੀ, ਅਸੀਂ ਸ਼ਾਂਤਮਈ ਰਹਿ ਕੇ ਇਸ ਸਿਆਸਤ ਦੇ ਅਸੀਂ ਇੱਥੇ ਤੱਕ ਪਹੁੰਚੇ ਹਾਂ ਜੀ। ਇਹ ਤੋਂ ਬਾਅਦ ਸਾਡੀ ਇਹੀ ਕੋਸ਼ਿਸ਼ ਹੈ ਜੀ, ਰੌਲਾ ਪਾ ਕੇ ਤਾਂ ਕੁਝ ਮਿਲਦਾ ਨਹੀਂ, ਧਰਨੇ ਲਾ ਕੇ ਨਹੀਂ ਕੁਝ ਮਿਲਦਾ ਜੀ।
ਬਿਲਕੁਲ।
ਜੇ ਤਾਂ ਕੁਝ ਪਹਿਲਾਂ ਮਿਲਿਆ ਹੋਵੇ ਤਾਂ ਦੱਸਣ ਜੀ। ਸਾਡਾ ਬਾਬਾ ਜੀ ਦਾ ਜਿਹੜਾ ਉਸ ਦਿਨ ਤੋਂ ਜੀ, 3 ਤਰੀਕ ਤੋਂ ਜੀ, ਉਸ ਦਿਨ ਤੋਂ ਪੂਰਾ ਫੁੱਲ ਮਾੜੀ ਮਾੜੀ ਉਸ ਕਰਕੇ ਜੀ, ਕੈਮਰੇ ਦੇਖ ਕੇ ਜੀ, ਵੈਰੀਫਿਕੇਸ਼ਨਾਂ ਕਰ ਕਰ ਇਹ ਉਰੇ ਤੱਕ ਲਿਆਂਦਾ ਹੋਇਆ ਜੀ ਕੰਮ ਸਾਡਾ। ਇਹ ਦੇਖੋ ਜੀ, ਜਿਹੜੇ ਬੋਲ ਕਹੀ ਜਾਂਦੇ ਨੇ ਜੀ ਦਬਾ ਰਹੇ ਨੇ, ਦਬਾ ਰਹੇ ਨੇ, ਉਹ ਆ ਕੇ ਉਰੇ ਗੱਲ ਕਰਨ ਜੀ, ਸਾਡੇ ਨਗਰ 'ਚ ਗੱਲ ਕਰਨ। ਸਾਡੇ ਨਗਰ ਦਾ ਸਭ ਲਾਭ ਇਹ ਲਾਉਣੇ ਸਭ ਨੂੰ ਪਤਾ ਜੀ, ਸ਼ਾਂਤਮਈ ਨਗਰ ਆ ਸਾਡਾ। ਦੇਖੋ ਜੀ, ਹੁਣ ਜੇ ਧਰਨੇ ਲਾਉਂਦੇ, ਰੌਲੇ ਪਾਉਂਦੇ, ਕੁਛ ਨਹੀਂ ਤੀ ਨਿਕਲਦਾ ਜੀ। ਪ੍ਰਸ਼ਾਸਨ ਸਾਨੂੰ ਕਹਿੰਦਾ, ਪ੍ਰਸ਼ਾਸਨ ਵੀ ਸਾਨੂੰ ਇਹ ਗੱਲ ਕਹਿ ਰਿਹਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿਹੜਾ ਤੁਸੀਂ ਸਾਡਾ ਸਾਥ ਦਿੱਤਾ ਜੀ। 60% ਇਹ ਕੇਸ ਜੀ ਬਾਬਾ ਜੀ ਨੇ ਆਪ ਕੱਢਿਆ ਜੀ ਖੁਦ। ਜਿਹੜੀਆਂ ਰਿਕਾਰਡਿੰਗਾਂ ਲਾ ਲਓ ਜੀ, ਕੈਮਰੇ ਲਾ ਲਓ ਜੀ, ਸਾਰਾ ਕੁਝ ਉਹ ਬਾਬਾ ਜੀ ਨੇ ਹੌਲੀ ਹੌਲੀ ਦੇਖ ਦੇਖ ਸਾਰਾ ਕੁਝ ਪ੍ਰਸ਼ਾਸਨ ਨੂੰ ਦਿਖਾਇਆ ਜੀ।
ਇਹ ਗੱਲ ਆ ਜੀ।
ਇੱਕ ਪੁਰਾਤਨ ਜਿਹੜੀ ਬੀੜ ਹੈ, ਉਸ ਦਾ ਉਹਨਾਂ ਨੇ ਜਿਹੜਾ ਜਿਸ ਤਰੀਕੇ ਦੇ ਨਾਲ ਸਾਰੀ ਬੇਅਦਬੀ ਕੀਤੀ ਗਈ, ਉਹ ਪੁਰਾਤਨ ਬੀੜ ਹੈ ਜਾਂ ਫਿਰ ਕੀ ਹੈ ਜਿਹੜਾ ਜ਼ਿਕਰ ਆ ਰਿਹਾ, ਕਿੰਨੇ ਪੁਰਾਣੀ ਬੀੜ ਹੈ ਉਹ?
ਹਾਂਜੀ, ਉਹ ਪੁਰਾਤਨ ਬੀੜ ਹੈ, ਗੁਰੂ ਸਾਹਿਬ ਦੀ ਇੱਥੇ ਪੁਰਾਤਨ ਬੀੜਾ ਹੋਰ ਵੀ ਗਏ। ਇਹਨਾਂ ਨੂੰ ਕਿਹਾ ਵੀ ਗਿਆ ਸੀ ਜਿਹੜੇ ਸਾਡੇ ਪ੍ਰਧਾਨ ਜੀ ਨੇ ਵੀ ਆਪਾਂ ਬੀੜਾ ਜੋ ਪ੍ਰਕਾਸ਼ ਨਹੀਂ ਕਰਨੀ ਗੁਰੂ ਸਾਹਿਬ ਦਾ, ਤੇ ਉਹਦੇ ਬਾਵਜੂਦ ਵੀ ਇਹਨਾਂ ਨੇ ਇੱਕ ਦੋ ਵਾਰ ਪ੍ਰਕਾਸ਼ ਕੀਤਾ। ਤੇ ਜਿਹੜੀਆਂ ਗੱਲਾਂ ਸੋਸ਼ਲ ਮੀਡੀਆ ਤੇ ਤੁਸੀਂ ਸੁਣਦੇ ਹੋ ਬਾਹਰ ਬੈਠੇ, ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੇ ਐਦੂੰ ਵੱਡੀ ਮੰਦਭਾਗੀ ਖਬਰ ਕੋਈ ਹੋ ਨਹੀਂ ਸਕਦੀ। ਇਸ ਤਰ੍ਹਾਂ ਦੇ ਸਵਾਲ ਉਠਾਉਣੇ ਵੀ ਲੋਕ ਸਾਥ ਨਹੀਂ ਦੇ ਰਹੇ, ਦਬਾਉਣ ਦੀ ਗੱਲ ਕਰ ਰਹੇ, ਵੀਰੋ ਮੈਂ ਉਹਨਾਂ ਨੂੰ ਸਿੱਖ ਨਹੀਂ ਸਮਝਦਾ, ਉਹ ਸਿੱਖ ਨਹੀਂ ਹੋ ਸਕਦੇ। ਐਦੂੰ ਵੱਡੇ ਹਿਰਦੇ ਕਿਵੇਂ ਵਲੂੰਧਰੇ ਜਾਣਗੇ? ਇਹ ਕੋਈ ਜਾਂਚ ਵਾਲੀ ਮਸ਼ੀਨ ਹੈ ਨਹੀਂ ਵੀ ਕੌਣ ਗੁਰੂ ਸਾਹਿਬ ਨੂੰ ਕਿੰਨਾ ਪਿਆਰ ਕਰਦਾ। ਆਪਣੇ ਦੁਨੀਆ ਦੇ ਵਿੱਚ ਇੱਕੋ ਇੱਕ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜੋ ਰਹਿਬਰ ਨੇ, ਤੇ ਇਹ ਕਿਵੇਂ ਕਹਿ ਸਕਦੇ ਆ ਵੀ ਲੋਕ ਉਹ ਮੈਂ ਕਹਿੰਦਾ ਸਿੱਖ ਨਹੀਂ ਹੋ ਸਕਦੇ ਜੋ ਇਸ ਤਰ੍ਹਾਂ ਦੀਆਂ ਗੱਲਾਂ। ਆਪਾਂ ਇਹਨਾਂ ਦੀ ਡੂੰਘਾਈ ਵੱਲ ਜਾਣਾ ਵੀ ਕਿਉਂ ਕੀਤਾ ਗਿਆ ਤਾਂ ਕਿ ਅੱਗੇ ਨਾ ਹੋਵੇ। ਜੇ ਆਪਾਂ ਇਸ ਤਰ੍ਹਾਂ ਦੇ ਪੁੱਠੀਆਂ ਸਿੱਧੀਆਂ ਗੱਲਾਂ ਕਰਾਂਗੇ, ਉਹ ਗੁਰੂ ਸਾਹਿਬ ਨੂੰ ਮੇਰੇ ਹਿਸਾਬ ਨਾਲ ਉਹ ਪਿਆਰ ਨਹੀਂ ਕਰਦੇ। ਜਿਹੜੇ ਪਿਆਰ ਕਰਦੀ ਆ ਸੰਗਤ ਬੈਠੀ ਹੈ, ਅਸੀਂ ਜਾਂਚ ਤੱਕ ਪਹੁੰਚੇ। ਜੇ ਮੰਨ ਲਓ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਸਾਥ ਦਿੱਤਾ। ਦੇਖੋ 3-4 ਦਿਨਾਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਵੀ ਜਿਹਨੇ ਕੀਤਾ ਉਹ ਸਾਹਮਣੇ ਹੈਗਾ। ਹੁਣ ਅੱਗੇ ਲਿਆਵਾਂਗੇ ਤਾਂ ਵੀ ਕਿਹਨੇ ਕਰਾਇਆ ਉਹਦੇ ਵੱਲ ਅਸੀਂ ਵਧਾਂਗੇ, ਪਰ ਪੌੜੀ ਦਰ ਪੌੜੀ। ਜੇ ਤਾਂ ਪ੍ਰਸ਼ਾਸਨ ਹੱਥ ਖੜਾ ਕਰ ਜਾਂਦਾ, ਅਸੀਂ ਧਰਨਾ ਲਾਉਣਾ ਆਪਣਾ ਉਦੋਂ, ਇਹ ਧਰਨਾ ਲਾਉਣਾ ਤਾਂ ਐਂਡ ਵਾਲਾ ਕੰਮ ਹੁੰਦਾ। ਤੇ ਜੇ ਆਪਾਂ ਪਹਿਲਾਂ ਹੀ ਵਿਘਨ ਪਾ ਆਉਂਦੇ, ਜੇ ਪ੍ਰਸ਼ਾਸਨ ਸਾਡਾ ਸਾਥ ਨਾ ਦਿੰਦਾ, ਅਸੀਂ ਉਹਨਾਂ ਦਾ ਨਾ ਦਿੰਦੇ, ਫਿਰ ਧਰਨਾ ਲਾਉਣਾ ਬਣਦਾ। ਜਦੋਂ ਪ੍ਰਸ਼ਾਸਨ ਸਾਥ ਦੇ ਰਿਹਾ, ਅਸੀਂ ਦਿਨ ਦੇ ਵਿੱਚ ਪੰਜ ਪੰਜ ਵਾਰ ਜਾ ਰਹੇ ਹਾਂ, ਸਾਨੂੰ ਬੁਲਾਇਆ ਜਾ ਰਿਹਾ ਫਲਾਨੀ ਜਗ੍ਹਾ ਆਓ, ਉੱਥੇ ਆਓ, ਸਾਡੇ ਸਾਹਮਣੇ ਜਾਂਚ ਹੋ ਰਹੀ। ਜਿੰਨੇ ਵੀ ਬੰਦੇ ਅਸੀਂ ਜਾਂਦੇ ਸਾਡੇ ਸਾਹਮਣੇ ਜਾਂਚ ਹੋਈ, ਕੋਈ ਲੁਕੀ ਛਿਪੀ ਜਾਂਚ ਨਹੀਂ ਕਰੀ ਉਹਨਾਂ ਨੇ, ਪ੍ਰਸ਼ਾਸਨ ਨੇ। ਅਸੀਂ ਖੜ੍ਹੇ ਹਾਂ, ਸਾਡੇ ਸਾਹਮਣੇ ਡਿਪਟੀ ਸਾਹਿਬ ਥਾਣੇ ਆਏ, ਸਾਨੂੰ ਬੁਲਾਇਆ ਗਿਆ, ਸਾਡੇ ਸਾਹਮਣੇ ਜਾਂਚ ਕੀਤੀ। ਜਿਹੜੀ ਕਿਸੇ ਬੰਦੇ ਨਾਲ ਲੜੀ ਜੁੜੀ ਉਹ ਸਾਡੇ ਸਾਹਮਣੇ ਫੋਨ ਤੇ ਗੱਲ ਕੀਤੀ, ਡਿਪਟੀ ਸਾਹਿਬ ਨੇ ਕਰਵਾਈ ਉਸ ਬੰਦੇ ਦੀ ਜਿਹਨੇ ਘਟਨਾਕ੍ਰਮ ਕਰਿਆ। ਹੋਰ ਕੀ ਹੋ ਸਕਦਾ ਜੀ? ਇਸ ਤਰ੍ਹਾਂ ਦੀਆਂ ਅਫਵਾਹਾਂ ਉਠਾਉਣੀਆਂ, ਉਹ ਮੈਂ ਉਹਨਾਂ ਨੂੰ ਸਿੱਖ ਨਹੀਂ ਮੰਨਦਾ।
ਬਿਲਕੁਲ। ਇਹ ਗੁਰਦੁਆਰਾ ਸਾਹਿਬ ਕਿਸ ਕਮੇਟੀ ਦੇ ਅੰਡਰ ਹੈ ਜਾਂ ਫਿਰ ਸਮੁੱਚੀ ਪਿੰਡ ਦੀ ਸੰਗਤ ਚਲਾਉਂਦੀ ਹੈ ਨਗਰ?
ਨਹੀਂ ਜੀ, ਇਹ ਬਾਬਾ ਗੁਰਮੀਤ ਸਿੰਘ ਜੀ ਉਹਨਾਂ ਦੇ ਅੰਡਰ ਹੀ ਹੈ ਗੁਰਦੁਆਰਾ।
ਕਮੇਟੀ ਬਣੀ ਹੋਈ ਹੈ ਗੁਰਦੁਆਰਾ ਸਾਹਿਬ? ਨਹੀਂ।
ਨਹੀਂ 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 ਜੀ, ਉਹ ਬਾਬਾ ਜੀ ਦੇ ਅੰਡਰ ਹੀ ਹੈ ਗੁਰਦੁਆਰਾ ਟਿੱਬੀਸਰ ਸਾਹਿਬ ਅਤੇ ਗੁਰਦੁਆਰਾ ਢਾਬ ਵਾਲਾ ਸਾਹਿਬ। ਇਹ ਦੋਨਾਂ ਅਸਥਾਨਾਂ ਦੀ ਸੇਵਾ ਹੈ ਜੋ ਬਾਬਾ ਗੁਰਮੀਤ ਸਿੰਘ ਜੀ ਬਹੁਤ ਹੀ ਸੁਚੱਜੇ ਢੰਗ ਨਾਲ, ਕੋਈ ਆਪਾਂ ਉਂਗਲ ਨਹੀਂ ਖੜੀ ਕਰ ਸਕਦੇ।
ਬਿਲਕੁਲ
ਅਸੀਂ ਪਹਿਲਾਂ ਤੋਂ ਦੇਖੋ, ਮੇਰੀ ਵੀ 48 ਸਾਲ ਦੀ ਉਮਰ, ਅਸੀਂ ਦੇਖਦੇ ਆ ਰਹੇ ਹਾਂ ਉਰੇ ਜੋ ਪ੍ਰਬੰਧ ਨੇ, ਮੇਰੇ ਦੇਖਦੇ ਦੇਖਦੇ ਪ੍ਰਬੰਧ ਹੋਏ ਨੇ। ਪਹਿਲਾਂ ਕਿਹੋ ਜਿਹੇ ਪ੍ਰਬੰਧ ਹੁੰਦੇ ਤੇ ਅੱਜ ਕਿਹੋ ਜਿਹੇ ਨੇ। ਦੇਖੋ ਜੇ ਉਹ ਉਰੇ ਕਰ ਰਹੇ ਨੇ ਤਾਂ ਕਰਕੇ ਇਹਨਾਂ ਦੇ ਸਾਫ਼ ਸੁਥਰੇ ਤੇ ਵਧੀਆ ਪ੍ਰਬੰਧ ਕਰਿਆ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਇਸ ਪਾਸੇ ਨੂੰ ਮੈਂ ਇੱਕ ਵਾਰੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਮਾਤਾਵਾਂ ਵੀ ਖੜੀਆਂ ਹੋਈਆਂ ਨੇ ਪਿੰਡ ਦੀਆਂ ਨੇ, ਕਿਉਂਕਿ ਜਿਵੇਂ ਪਹਿਲਾਂ ਗੱਲ ਚੱਲ ਰਹੀ ਸੀ ਕਿ ਮਾਂ ਹੀ ਬੱਚੇ ਨੂੰ ਕਹਿੰਦੇ ਜ਼ਹਿਰ ਦੇਣ ਲੱਗ ਜੇ ਤਾਂ ਕਿਵੇਂ ਬੱਚਾ ਬਚੂਗਾ। ਗ੍ਰੰਥੀ ਸਿੰਘ ਸੀਗਾ ਘਰ ਦੇ ਵਿੱਚ, ਗੁਰੂ ਘਰ ਦੇ ਵਿੱਚ, ਉਹ ਸੇਵਾ ਸੰਭਾਲ ਕਰ ਰਿਹਾ ਸੀਗਾ ਤੇ ਉਹਨੇ ਆਪਣੇ ਸਾਲਿਆਂ ਨੂੰ ਸੱਦ ਲਿਆ ਤੇ ਉਹਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਤੇ ਮਾਵਾਂ ਦੇ ਦਿਲਾਂ ਦੇ ਉੱਤੇ ਕੀ ਬੀਤੀ ਹੋਈ ਹੈ, ਕਿਉਂਕਿ ਸਮੁੱਚੀ ਸੰਗਤ ਦੇ ਵਿੱਚ ਰੋਸ ਹੈ ਕਿ ਉਹਨੇ ਬਹੁਤ ਗਲਤ ਕੀਤਾ। ਇੱਕ ਮਾਂ ਬੈਠੀ ਹੋਈ ਸੀਗੀ ਉੱਥੇ, ਜਦੋਂ ਉਸ ਨੂੰ ਪੇਸ਼ ਕੀਤਾ ਗਿਆ, ਦਿਖਾਇਆ ਗਿਆ ਸੰਗਤ ਸਾਹਮਣੇ, ਮਾਂ ਦੇ ਇੱਕ ਬੋਲ ਸੀਗੇ ਕਿ ਇਹਦਾ ਬੇੜਾ ਗਰਕ ਹੋ ਜਾਏ, ਇਹਦਾ ਬੇੜਾ ਬਹਿ ਜਾਵੇ, ਇਸ ਤਰੀਕੇ ਦੇ ਸ਼ਬਦ ਸੀਗੇ। ਸਾਡੇ ਵੀ ਲੂਹ ਕੰਡੇ ਖੜੇ ਹੋ ਰਹੇ ਨੇ, ਅੱਖਾਂ ਭਰ ਰਹੀਆਂ ਨੇ ਕਿ ਐਵੇਂ ਦੀ ਘਟਨਾ ਵਾਪਰੀ ਹੈ ਪਿੰਡ ਦੇ ਵਿੱਚ।
ਇਹ ਇੰਨੀ ਵੱਡੀ ਘਟਨਾ ਤੁਹਾਡੇ ਪਿੰਡ ਦੇ ਵਿੱਚ ਵਾਪਰੀ।
ਹੋਈ ਨਹੀਂ ਦੀ ਬਾਈ ਇਹ।
ਠੀਕ ਆ ਵੀਰ, ਮੈਂ ਤਾਂ ਕਹਿਤਾ ਕਹਿੰਦੇ ਉਹਦੇ ਨਾਲ ਪਿੰਡ 'ਚ ਹੋਰ ਨੇ ਇੱਕ ਵਗ ਜਾਂਦੇ ਤੇ ਗੁਰਦੁਆਰੇ, ਉਹ ਗੱਲਾਂ ਨਹੀਂ ਤੀਆਂ ਪਹਿਲਾਂ ਵਾਂਗ।
ਉਹ ਦੁਖੀ ਇੰਨਾ ਐਡੇ ਪਿੰਡ ਦੇ ਵਿੱਚ ਰਹਿ ਕੇ ਤੁਹਾਡੇ ਕੋਲ ਇੱਥੇ ਖਾਂਦਾ ਪੀਂਦਾ ਰਿਹਾ, 6-7 ਮਹੀਨੇ ਰਿਹਾ, ਉਹਦਾ ਭੇਦ ਬਿਲਕੁਲ ਨਹੀਂ ਪਾਇਆ ਗਿਆ।
ਬਾਬਿਆਂ ਦਾ ਵੀ ਨੀ ਵਿਚਾਰਿਆਂ ਦਾ ਮਨ ਖੁੱਲਿਆ। ਨਾ ਬਾਬਾ ਜੀ, ਉਰੇ ਕਿਸੇ ਨੂੰ ਨਹੀਂ ਪਤਾ ਲੱਗਿਆ। ਪਤਾ ਆਉਂਦੇ ਤੇ ਮੱਥਾ ਟੇਕ ਕੇ ਮੁੜ ਜਾਂਦੇ ਤੇ ਭੇਤ ਤਾਂ ਪਿਆ ਨਹੀਂ ਨਾ,
ਕੀ ਢਿੱਡ ਦਾ ਕਿਸੇ ਨੂੰ ਕੀ ਪਤਾ ਹੁੰਦਾ ਅੰਦਰ ਕਿਸੇ ਦੇ ਕੀ ਆ, ਹਨਾ?
ਪਤਾ ਨਹੀਂ ਲੱਗਿਆ ਬਾਬਾ ਜੀ।
ਕਿਹੜਾ ਢਿੱਡ ਫਰੋਲ ਕੇ ਦੇਖੇ ਕਿਸੇ ਦਾ ਵੀ ਕੀ ਆ।
ਅੱਛਾ, ਮੈਂ ਤਾਂ ਜਿਵੇਂ ਇੱਥੇ ਰਹਿੰਦਾ ਰਿਹਾ, ਕਦੇ ਤੁਹਾਡੇ ਵੇਖਾਂ ਮੈਂ ਵੀ ਭਾਵੁਕ ਹੋ ਗਿਆ। ਜਿਵੇਂ ਉਹ ਇੱਥੇ ਰਹਿੰਦਾ ਰਿਹਾ, ਕਦੇ ਉਹਦੇ ਵੱਲ ਕਦੇ ਨਹੀਂ ਧਿਆਨ ਨਹੀਂ ਗਿਆ ਕਿ ਵੀ ਐਡੀ ਘਟੀਆ ਕਰਤੂਤ ਕਰੇਗਾ ਉਹ ਪਿੰਡ 'ਚ।
ਐ ਕਿਹੜਾ ਵੀਰਾ ਪਤਾ ਲੱਗਦਾ ਐ ਬੇਈਮਾਨੀ ਦਾ।
ਕੋਈ ਪਤਾ ਨਹੀਂ ਸੀਗਾ ਜੀ, ਕੋਈ ਪਤਾ।
ਹੁਣ ਮੈਂ ਖੜੀ ਆ, ਮੈਨੂੰ ਕੀ ਪਤਾ ਬੇਈਮਾਨੀ ਦਾ, ਕੋਈ ਪਤਾ ਨਹੀਂ।
ਕੀ ਪਤਾ ਕਿਸੇ ਦੇ ਦਿਲ ਦਾ।
ਕਥਾ ਬਹੁਤ ਸੋਹਣੀ ਸੁਣਾਉਂਦਾ ਹੁੰਦਾ ਸਾਨੂੰ ਤਾਂ ਐਂ ਸੀਗਾ ਜੀ ਵੀ ਕਥਾ ਬਹੁਤ ਸੋਹਣੀ ਸੁਣਾਉਂਦਾ, ਕੰਨ ਲਾ ਕੇ ਅਸੀਂ ਸਵੇਰ ਵੇਲੇ ਨਾਲ ਕੰਮ ਕਰਦੀਆਂ, ਅਸੀਂ ਕਥਾ ਸੁਣਦੀਆਂ, ਸਾਨੂੰ ਐਂ ਨਹੀਂ ਸੀਗਾ ਜੀ ਪਤਾ ਵੀ ਸਾਨੂੰ ਉੱਤੋਂ ਕਿਵੇਂ ਵਿੱਚੋਂ ਕਿਵੇਂ ਮੰਨਦਾ। ਪਰ ਅੱਜ ਸਾਡਾ ਦਿਲ ਮਾਇਆ ਪੁੱਛਦਾ ਸਾਡੇ ਵੀ ਬਾਬਾ ਜੀ ਨਾਲ ਕੀ ਵੀ ਸਾਨੂੰ ਗੋਦੀ 'ਚ ਲਈ ਬੈਠੇ ਨੇ।
ਬਿਲਕੁਲ। ਤੇ ਪਿੰਡ ਦੇ ਵਿੱਚ ਅਸੀਂ ਪਹੁੰਚੇ ਹੋਏ ਸੀਗੇ ਕਿਉਂਕਿ ਰਾਤ ਦੇ ਅਸੀਂ ਇੱਥੇ ਆਏ ਸੀਗੇ, ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਲੋਕਾਂ ਦੇ ਵੀ ਦਿਲ ਦੁਖੇ ਹੋਏ ਨੇ। ਬਹੁਤ ਵੱਡਾ ਦਿਲ ਕਰਨਾ ਪੈਂਦਾ ਇਹ ਖਬਰਾਂ ਕਰਨ ਵਾਸਤੇ, ਤੇ ਅਸੀਂ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿੰਨਾ ਕਰ ਸਕਦਾ ਓਨਾ ਕਰੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਤਾਂ ਕਿ ਜੋ ਪਿੰਡ ਦੇ ਲੋਕ ਨੇ ਉਸ ਤਰੀਕੇ ਨਾਲ ਚੱਲ ਰਹੇ ਨੇ ਕਿ ਜੋ ਇਹ ਘਟਨਾ ਵਾਪਰੀ ਹੈ ਪ੍ਰਸ਼ਾਸਨ ਦਾ ਅਸੀਂ ਸਾਥ ਦਈਏ, ਪ੍ਰਸ਼ਾਸਨ ਸਾਡਾ ਸਾਥ ਦੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਉਹਦੇ ਉੱਤੇ ਸਖਤ ਤੋਂ ਸਖਤ ਸਜ਼ਾ।
ਸਾਰੀ ਸਿੱਖੀ ਵਾਸਤੇ ਬਹੁਤ ਹੀ ਮੰਦਭਾਗੀ ਖਬਰ ਸੀਗੀ ਇਹ ਜਿਹੜਾ ਕਾਂਡ ਉਸ ਗ੍ਰੰਥੀ ਸਿੰਘ ਨੇ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ। ਇਸ ਦੀ ਜਿੰਨੀ ਮੁਜ਼ੰਮਤ ਕੀਤੀ ਜਾਵੇ ਉਨੀ ਘੱਟ ਹੈਗੀ ਹੈ। ਉਸ ਗ੍ਰੰਥੀ ਸਿੰਘ ਨੇ, ਪ੍ਰਸ਼ਾਸਨ ਨੇ ਹੁਣ ਉਹਦੇ ਕੋਲੋਂ ਜਦ ਪੁੱਛਗਿੱਛ ਕੀਤੀ ਹੈ ਤੇ ਉਹਨੇ ਇਹ ਦੱਸਿਆ ਹੈ ਕਿ ਇਹ ਜਿਹੜਾ ਕਾਂਡ ਉਹਨੇ ਆਪਣੇ ਸਾਲੇ ਦੇ ਨਾਲ ਮਿਲ ਕੇ ਅੰਜਾਮ ਦਿੱਤਾ ਹੈ। ਕਿਸ ਤਰ੍ਹਾਂ ਉਹਨੇ ਉਹ ਜਿਹੜੀਆਂ ਤਾਰਾਂ ਸੀਗੀਆਂ ਉਹ ਕੱਟੀਆਂ, ਜਿਹੜਾ ਕਨੈਕਸ਼ਨ ਖਤਮ ਕੀਤਾ ਤਾਂ ਕਿ ਜਿਹੜੀ ਰਿਕਾਰਡਿੰਗ ਹੈ ਉਹ ਨਾ ਹੋ ਸਕੇ, ਪਤਾ ਨਾ ਚੱਲ ਸਕੇ। ਪਰ ਇਹ ਕਿਸ ਦੇ ਕਹਿਣ 'ਤੇ ਕੀਤਾ ਹੈਗਾ ਵੈ, ਕੌਣ ਇਹਦੇ ਪਿੱਛੇ ਇਹ ਕਰਵਾਉਣ ਵਾਲਾ ਹੈਗਾ ਵੈ, ਇਹਦਾ ਹਜੇ ਤੱਕ ਪਤਾ ਨਹੀਂ ਚੱਲ ਸਕਿਆ। ਬਹੁਤ ਜਲਦ ਉਹਦਾ ਵੀ ਪਤਾ ਚੱਲ ਜਾਏਗਾ ਕਿਉਂਕਿ ਪ੍ਰਸ਼ਾਸਨ ਜਿਹੜਾ ਵੈ ਉਹ ਹੁਣ ਇਸ ਮਾਮਲੇ ਦੀ ਪੂਰੀ ਜਾਣਕਾਰੀ ਇਹ ਹਾਸਲ ਕਰਨ ਦਿਆ ਹੈਗਾ ਵੈ ਔਰ ਤਹਿ ਤੱਕ ਪਹੁੰਚਣੇ ਦੀ ਜਿਹੜੀ ਹੈ ਉਹ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਪਰ ਇਹ ਜਿਹੜਾ ਕਾਂਡ ਹੋਇਆ ਇਹ ਹੋਣਾ ਨਹੀਂ ਸੀ ਚਾਹੀਦਾ ਹੈਗਾ। ਉਹਦੇ ਵਿੱਚ ਸੰਗਤਾਂ ਦੀ ਵੀ ਗਲਤੀ ਹੈਗੀ ਹੈ ਕਿਉਂਕਿ ਉਹਨਾਂ ਨੇ ਇਹ ਜਾਂਚ ਪੜਤਾਲ ਹੀ ਨਾ ਕੀਤੀ ਕਿ ਜਿਹੜਾ ਇਹ ਗ੍ਰੰਥੀ ਸਿੰਘ ਸੀਗਾ ਆਇਆ ਕਿ ਇਹ ਵਾਕਈ ਜਿਹੜਾ ਵਾ ਉਹ ਗੁਰਸਿੱਖ ਸੀਗਾ ਜਾਂ ਇਸ ਕਾਬਲ ਸੀਗਾ ਕਿ ਇਹਨੂੰ ਇਸ ਏਡੇ ਵੱਡੇ ਕੰਮ ਤੇ ਇਹਨੂੰ ਲਾਇਆ ਜਾਂਦਾ, ਇਹ ਇਸ ਕੰਮ ਨੂੰ ਅੰਜਾਮ ਦਿੰਦਾ? ਇਹ ਜਾਂਚ ਪੜਤਾਲ ਕਰਨੀ ਚਾਹੀਦੀ ਹੈਗੀ ਹੈ। ਇਸ ਤਰ੍ਹਾਂ ਦੇ ਵਾਕਿਆਤ ਨੂੰ ਅਗਰ ਰੋਕਣਾ ਹੈ ਤੇ ਫਿਰ ਇਹ ਜਾਂਚ ਪੜਤਾਲ ਕਰਨੀ ਪਏਗੀ ਕਿ ਜਿਹੜੇ ਗ੍ਰੰਥੀ ਸਿੰਘ ਹੈ, ਜਿਹੜੇ ਪਾਠੀ ਸਿੰਘ ਹੈ, ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਉੱਤੇ ਲੱਗੇ ਹੁੰਦੇ ਹੈ, ਇਹ ਵਾਕਈ ਕੀ ਇਸ ਕਾਬਲ ਹੈ ਕਿ ਇਹਨਾਂ ਨੂੰ ਇਹ ਜਿਹੜੇ ਕੰਮ ਹੈ ਇਹ ਸਰ ਅੰਜਾਮ ਦਿੱਤੇ ਜਾਣ। ਉਹਨਾਂ ਦੇ ਪੂਰੀ ਪਿਛੋਕੜ ਬਾਰੇ ਮਾਲੂਮਾਤ ਲੈਣੀ ਚਾਹੀਦੀ ਹੈਗੀ ਆ, ਇਹਨਾਂ ਦਾ ਕਿਹਨਾਂ ਲੋਕਾਂ ਨਾਲ ਉੱਠਣਾ ਬੈਠਣਾ ਵੈ, ਇਹਨਾਂ ਦੀ ਆਪਣੀਆਂ ਸਰਗਰਮੀਆਂ ਕਿੰਜ ਦੀਆਂ ਵੈ, ਇਸ ਦੇ ਬਾਰੇ ਸਾਰੀ ਮਾਲੂਮਾਤ ਲੈ ਕੇ ਸੰਗਤਾਂ ਨੂੰ ਫਿਰ ਇਹਨਾਂ ਨੂੰ ਇਹਨਾਂ ਕੰਮਾਂ ਦੇ ਉੱਤੇ ਲਾਉਣਾ ਚਾਹੀਦਾ ਹੈਗਾ ਵੈ। ਇਹ ਅਸਲ ਦੇ ਵਿੱਚ ਅੱਜ ਦੇ ਜਿਹੜੇ ਬਹਿਰੂਪੀਏ ਹੁੰਦੀ ਹੈ, ਜਿਨ੍ਹਾਂ ਨੇ ਬਹਿਰੂਪ ਧਾਰਿਆ ਹੁੰਦਾ ਵੈ, ਕਿਉਂਕਿ ਉਹ ਲੋਕਾਂ ਦਾ ਇਤਮਾਦ ਜਿੱਤਦੇ ਹੈਗੇ ਆ। ਜਿਸ ਤਰ੍ਹਾਂ ਕਿ ਇਸ ਗ੍ਰੰਥੀ ਸਿੰਘ ਨੇ ਇਤਮਾਦ ਜਿੱਤਿਆ। ਤੁਸੀਂ ਸੰਗਤਾਂ ਦੀਆਂ ਗੱਲਾਂ ਸੁਣੀਆਂ ਜਿੰਜ ਉਹ ਕਹਿ ਰਹੀਆਂ ਸੀਗੀਆਂ ਕਿ ਅਸੀਂ ਕੰਮਕਾਰ ਕਰੀਦਾ ਸੀਗਾ, ਕਥਾ ਕੀਰਤਨ ਕਰਦਾ ਸੀ, ਬਹੁਤ ਇਹਦੀ ਸੁਰੀਲੀ ਆਵਾਜ਼ ਸੀਗੀ ਤੇ ਅਸੀਂ ਮਗਨ ਹੋ ਕੇ ਸੁਣੀਦਾ ਸੀਗਾ। ਸਾਨੂੰ ਪਤਾ ਹੀ ਨਹੀਂ ਸੀ ਕਿ ਇਹਦੇ ਮਨ 'ਚ ਕੀ ਹੈਗਾ ਵੈ, ਇਹ ਬਾਹਰੋਂ ਕੀ ਹੈ ਤੇ ਅੰਦਰੋਂ ਕੀ ਹੈ, ਇਸ ਚੀਜ਼ ਦਾ ਸਾਨੂੰ ਅੰਦਾਜ਼ਾ ਹੀ ਨਾ ਹੋ ਸਕਿਆ। ਔਰ ਉਹ ਐਂਕਰ ਵੀਰ ਜਿਹੜਾ ਕਿ ਪੁੱਛਣ ਦਿਆ ਸੀਗਾ, ਉਹਦਾ ਵੀ ਤੁਸੀਂ ਦੇਖਿਆ ਆਲਮ ਕਿ ਰੋਂਦਿਆਂ ਹੋਇਆਂ ਕੋਈ ਗੱਲ ਜਿਹੜੀ ਆ ਉਹ ਨਹੀਂ ਸੀ ਕੀਤੀ ਜਾਂਦੀ ਹੈਗੀ। ਐਡਾ ਇਹ ਮਾੜਾ ਕਾਂਡ ਹੋਇਆ, ਇਸ ਦੀ ਜਿੰਨੀ ਮਜ਼ੱਮਤ ਕੀਤੀ ਜਾਵੇ ਉਨੀ ਘੱਟ ਹੈਗੀ ਹੈ। ਬਾਕੀ ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾਹ।